ਜਿਹੜਾ ਮਨੁੱਖ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਆ ਜਾਂਦਾ, ਜਾਂ ਕੀ ਸ਼ਰਨ ਪਿਆ ਸੁਖ ਪਾਈਆ ਬਾਹੁੜ ਦੁੱਖ ਨਾ ਹੋਏ। ਕਿ ਜਿਹੜਾ ਮਨੁੱਖ ਅਕਾਲ ਪੁਰਖ ਪਰਮਾਤਮਾ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਉਹ ਪੂਰਾ ਗੁਰੂ ਕੀ ਕਰਦਾ? ਆਪਣਾ ਮਿਹਰ ਭਰਿਆ ਹੱਥ ਉਸ ਮਨੁੱਖ ਦੇ ਉੱਤੇ ਰੱਖ ਦਿੰਦਾ ਤੇ ਉਸ ਨੂੰ ਸੰਸਾਰ ਦੇ ਵਿੱਚੋਂ ਤਾਰ ਦਿੰਦਾ। ਉਸ ਦੇ ਉੱਤੇ ਕੋਈ ਕਸ਼ਟ ਨਹੀਂ ਆਉਣ ਦਿੰਦਾ, ਦੁੱਖ ਦੀਆਂ ਘੜੀਆਂ ਨਹੀਂ ਆਉਣ ਦਿੰਦਾ, ਮੁਸੀਬਤ ਦੀਆਂ ਘੜੀਆਂ ਨਹੀਂ ਆਉਣ ਦਿੰਦਾ। ਜਿਵੇਂ ਬਾਬਾ ਬਿਧੀ ਚੰਦ, ਆਪਾਂ ਅੱਜ ਸਾਰੇ ਰਲ ਮਿਲ ਕੇ ਬਹਾਦਰ ਬਾਬਾ ਬਿਧੀ ਚੰਦ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਸਭ ਤੋਂ ਪਹਿਲਾਂ ਆਪ ਸਰਬੱਤ ਸੰਗਤਾਂ ਨੂੰ ਬਹਾਦਰ ਬਾਬਾ ਬਿਧੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਆਓ, ਇਤਿਹਾਸ ਗਵਾਹੀ ਭਰ ਰਿਹਾ ਕਿ ਮਹਾਨ ਬਾਬਾ ਬਿਧੀ ਚੰਦ, ਜਿਨ੍ਹਾਂ ਦਾ ਪਿੰਡ ਜਿਹੜਾ ਸਰਹਾਲੀ ਸੀ, ਜਿੱਥੇ ਉਹਨਾਂ ਦਾ ਕਹਿੰਦੇ ਇਤਿਹਾਸ ਗਵਾਹੀ ਭਰਦਾ ਕਿ ਜਿੱਥੋਂ ਦਾ ਮਾਂ ਪਿਓ ਉਹਨਾਂ ਦਾ ਰਹਿਣ ਵਾਲਾ ਸੀ, ਤੇ ਉਹਨਾਂ ਦੇ ਮਾਤਾ, ਮਾਤਾ ਸਬਰੀ ਜੀ ਤੇ ਪਿਤਾ ਵਸਨ ਜੀ ਤੇ ਦਾਦਾ ਉਹਨਾਂ ਦਾ ਹੈਗਾ ਭਾਈ ਭਿੱਖੀ ਜੀ। ਤੇ ਪਿੰਡ ਛੀਨੇ ਦੇ ਵਿੱਚ ਜਿੱਥੇ ਉਹਨਾਂ ਦਾ ਨਾਨਕਾ ਪਿੰਡ ਸੀ, ਇਤਿਹਾਸ ਗਵਾਹੀ ਭਰਦਾ ਕਿ ਪਿੰਡ ਨਾਨਕੇ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ। ਅਜੀਬ ਘਟਨਾ ਇਹਨਾਂ ਦੇ ਜਨਮ ਦੀ ਵੀ। ਇਤਿਹਾਸ ਗਵਾਹੀ ਭਰਦਾ ਕਿ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਬਾਬਾ ਬਿਧੀ ਚੰਦ ਦੀ ਨਾਨੀ ਜਿਹੜੀ ਆ, ਗੁਰੂ ਅਰਜਨ ਪਾਤਸ਼ਾਹ ਦੇ ਸ਼ਰਧਾਲੂ ਸੀ। ਗੁਰੂ ਅਰਜਨ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਜਾਂਦੀ ਆ ਕਿ ਪਾਤਸ਼ਾਹ, ਮੇਰੀ ਨੂੰਹ ਦੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈਗਾ, ਕੋਈ ਧੀ ਨਹੀਂ ਹੈਗੀ, ਕੋਈ ਔਲਾਦ ਨਹੀਂ ਹੈਗੀ, ਸਾਡੇ ਉੱਤੇ ਕਿਰਪਾ ਕਰੋ, ਕਿਉਂਕਿ ਜਿਸ ਘਰ ਦੇ ਵਿੱਚ ਕੋਈ ਪੁੱਤ ਜਾਂ ਕੋਈ ਧੀ ਨਹੀਂ ਹੁੰਦੀ, ਉਸ ਘਰ ਦਾ ਕੀ ਹੁੰਦਾ, ਇਹ ਆਪ ਭਲੀ ਭਾਂਤ ਜਾਣਦੇ ਹੋ। ਉਸ ਕੁੱਲ ਦਾ ਨਾਸ਼ ਹੋ ਜਾਂਦਾ ਹੈ। ਸਾਡੇ ਉੱਤੇ ਕਿਰਪਾ ਕਰੋ, ਸਾਡੇ ਘਰ ਦੇ ਵਿੱਚ ਕੋਈ ਧੀ ਪੁੱਤ ਨਹੀਂ ਹੈਗਾ। ਇਤਿਹਾਸ ਗਵਾਹੀ ਭਰਦਾ ਕਿ ਗੁਰੂ ਅਰਜਨ ਪਾਤਸ਼ਾਹ ਜੀ ਨੇ ਉਹਨਾਂ ਦੀ ਝੋਲੀ ਦੇ ਵਿੱਚ ਫਲ ਪਾਇਆ ਕਿ ਜਿਹੜੀ ਇਹ ਬੀਬੀ ਫਲ ਖਾਵੇਗੀ, ਉਸ ਦੇ ਘਰ ਦੇ ਵਿੱਚ ਪੁੱਤਰ ਪੈਦਾ ਹੋ ਜਾਵੇਗਾ। ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਜਦੋਂ ਬਾਬਾ ਬਿਧੀ ਚੰਦ ਦੀ ਨਾਨੀ ਦਾ ਮਨ ਜਿਹੜਾ ਘਰ ਆਉਂਦਿਆਂ ਆਉਂਦਿਆਂ ਬੇਈਮਾਨ ਹੋ ਗਿਆ। ਜਦੋਂ ਬੇਈਮਾਨ ਹੋ ਗਿਆ, ਜਿਹੜਾ ਫਲ ਉਸਨੇ ਆਪਣੀ ਨੂੰਹ ਨੂੰ ਖਵਾਉਣਾ ਸੀ, ਉਹ ਉਸਨੇ ਜਿਹੜਾ ਆਪਣੀ ਜਿਹੜਾ ਧੀ ਨੂੰ ਖਵਾ ਦਿੱਤਾ। ਧੀ ਨੂੰ ਖਵਾ ਦਿੱਤਾ, ਜਿਸ ਦੀ ਕੁੱਖ ਦੇ ਵਿੱਚੋਂ ਬਾਬਾ ਬਿਧੀ ਚੰਦ ਦਾ ਜਨਮ ਹੁੰਦਾ। ਬਾਬੇ ਬਿਧੀ ਚੰਦ ਦੇ ਜਿਹੜੇ ਨਾਨਕੇ ਸੀ, ਚੋਰਾਂ ਵਾਲੀ ਸਰਹਾਲੀ ਸੀ। ਚੋਰਾਂ ਵਾਲੀ ਸਰਹਾਲੀ ਵਿੱਚ ਵੱਸਦੇ ਸਨ, ਕਿਉਂਕਿ ਉਹਨਾਂ ਦੇ ਮਾਮੇ ਜਿਹੜੇ ਆ ਚੋਰੀ ਕਰਿਆ ਕਰਦੇ ਸਨ।
ਜਦੋਂ ਚੋਰੀ ਕਰਿਆ ਕਰਦੇ ਸਨ ਤੇ ਬਾਬਾ ਬਿਧੀ ਚੰਦ ਨੂੰ ਇਹ ਆਦਤ ਪੈ ਜਾਂਦੀ ਆ, ਮਾਮਿਆਂ ਦੇ ਨਾਲ ਰਲ ਕੇ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਵਾਰਿਸ ਸ਼ਾਹ ਨਾ ਆਦਤਾਂ ਜਾਂਦੀਆਂ ਨਹੀਂ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਨੇ। ਕਿ ਜਿਨ੍ਹਾਂ ਮਨੁੱਖਾਂ ਨੂੰ ਜਿਹੜੀ ਆਦਤ ਪੈ ਜਾਂਦੀ ਆ, ਉਹ ਕਦੇ ਜਾਂਦੀ ਨਹੀਂ ਗੀ। ਇਸੇ ਤਰ੍ਹਾਂ ਬਾਬਾ ਬਿਧੀ ਚੰਦ ਨੂੰ ਆਦਤ ਪੈ ਗਈ ਚੋਰੀ ਕਰਨ ਦੀ। ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਪਿੰਡਾਂ ਦੇ ਵਿੱਚ ਚੋਰੀਆਂ ਕਰਨੀਆਂ, ਫਿਰ ਸ਼ਹਿਰਾਂ ਦੇ ਵਿੱਚ ਚੋਰੀਆਂ ਕਰਨੀਆਂ। ਪਰ ਇੱਕ ਅਜੀਬ ਘਟਨਾ ਮਿਲੀ ਸੀ ਇਤਿਹਾਸ ਦੇ ਵਿੱਚੋਂ ਕਿ ਬਾਬਾ ਬਿਧੀ ਚੰਦ ਜਿਹੜੀ ਵੀ ਚੋਰੀ ਕਰਿਆ ਕਰਦੇ ਸਨ, ਉਹ ਕਿਤੇ ਲੋੜ ਅਨੁਸਾਰ ਜਿਹੜਾ ਪਰਿਵਾਰ ਹੁੰਦਾ ਸੀ ਉਹਨਾਂ ਦੇ ਵਿੱਚ ਵੰਡ ਦਿੰਦੇ ਸਨ। ਤੇ ਬਾਬਾ ਬਿਧੀ ਚੰਦ ਦਾ ਮਹਾਨ ਜਿਹੜਾ ਬਹਾਦਰ ਬਾਬਾ ਬਿਧੀ ਚੰਦ, ਇਤਿਹਾਸ ਦੇ ਵਿੱਚ ਘਟਨਾ ਮਿਲਦੀ ਆ ਕਿ ਬਾਬਾ ਬਿਧੀ ਚੰਦ ਨੂੰ ਗੁਰੂ ਮਾਤਾ ਗੰਗਾ ਜੀ ਪੁੱਛਦੇ ਨੇ ਕਿ ਤੁਸੀਂ ਗੁਰੂ ਘਰ ਦੇ ਵਿੱਚ ਕਿੱਦਾਂ, ਜੇ ਗੁਰੂ ਦੇ ਨਾਲ ਕਿੱਦਾਂ ਜੁੜੇ? ਤੇ ਬਾਬਾ ਬਿਧੀ ਚੰਦ ਦੱਸ ਰਹੇ ਨੇ ਕਿ ਪੰਥ ਪ੍ਰਕਾਸ਼ ਦੇ ਵਿੱਚ ਲਿਖਿਆ ਮਿਲਦਾ ਕਿ ਬਾਬਾ ਬਿਧੀ ਚੰਦ ਦੱਸ ਰਹੇ ਨੇ ਕਿ ਮੈਂ ਇੱਕ ਦਿਨ ਚੋਲੇ ਦੇ ਧੁੰਨੇ ਦੇ ਕੋਲ ਮੈਨੂੰ ਡਾਂਗਾਂ ਵਾਲਿਆਂ ਨੇ ਘੇਰ ਲਿਆ, ਕਿਉਂਕਿ ਮੈਂ ਮਾਲਵੇ ਦੇ ਵਿੱਚੋਂ ਮੱਝਾਂ ਕੱਢ ਲਿਆਇਆ ਸਾਂ। ਮਾਲਵੇ ਦੇ ਵਿੱਚੋਂ ਮੱਝਾਂ ਕੱਢੀਆਂ ਤੇ ਚੋਲੇ ਦੇ ਧੁੰਨੇ ਦੇ ਕੋਲ ਆ ਕੇ ਡਾਂਗਾਂ ਵਾਲਿਆਂ ਨੇ ਘੇਰ ਲਿਆ। ਜਦੋਂ ਮੈਨੂੰ ਡਾਂਗਾਂ ਵਾਲਿਆਂ ਨੇ ਘੇਰ ਲਿਆ ਤੇ ਮੈਂ ਬਾਬੇ ਅਦਲੀ ਦੇ ਕੋਲ ਗਿਆ। ਬਾਬਾ ਅਦਲੀ ਜਿਹੜਾ ਗੁਰੂ ਅਰਜਨ ਪਾਤਸ਼ਾਹ ਜੀ ਦਾ ਸੱਚਾ ਸਿੱਖ ਸੀ, ਗੁਰੂ ਅਰਜਨ ਪਾਤਸ਼ਾਹ ਜੀ ਦਾ ਹਰ ਸਮੇਂ ਨਾਮ ਲੈਣ ਵਾਲਾ ਸੀ, ਨਾਮ ਸਿਮਰਨ ਕਰਨ ਵਾਲਾ ਸੀ, ਸੱਚਾ ਭਗਤ ਸੀ, ਸੱਚਾ ਗੁਰਸਿੱਖ ਸੀ। ਬਾਬਾ ਬਿਧੀ ਚੰਦ ਬਾਬਾ ਅਦਲੀ ਕੋਲ ਗਿਆ। ਬਾਬੇ ਅਦਲੀ ਨੂੰ ਕਹਿਣ ਲੱਗਾ ਕਿ ਮੈਂ ਚੋਰ ਹਾਂ, ਮੈਂ ਮਾਲਵੇ ਦੇ ਵਿੱਚੋਂ ਮੱਝਾਂ ਕੱਢ ਕੇ ਲਿਆਇਆ ਹਾਂ, ਮੈਨੂੰ ਡਾਂਗਾਂ ਵਾਲਿਆਂ ਨੇ ਘੇਰ ਲਿਆ, ਮੈਨੂੰ ਬਚਾ ਲੈ। ਇਤਿਹਾਸ ਗਵਾਹੀ ਭਰਦਾ ਕਿ ਬਾਬੇ ਅਦਲੀ ਨੇ ਇੱਕ ਮਾਲਾ ਦਿੱਤੀ, ਕਹਿ ਦਿੱਤਾ ਕਿ ਗੁਰੂ ਅਰਜਨ ਪਾਤਸ਼ਾਹ ਦਾ ਨਾਮ ਲੈ ਕੇ ਸਿਮਰਨਾ ਸ਼ੁਰੂ ਕਰ ਦੇ, ਇਹ ਬਲਾ ਤੇਥੋਂ ਟਲ ਜਾਵੇਗੀ। ਬਾਬਾ ਬਿਧੀ ਚੰਦ ਮਾਲਾ ਫੜ ਕੇ ਜਿਹੜਾ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਨਾਮ ਲੈ ਕੇ ਸਿਮਰਨਾ ਸ਼ੁਰੂ ਕਰ ਦਿੱਤਾ। ਜਦੋਂ ਸਿਮਰਨਾ ਸ਼ੁਰੂ ਕਰ ਦਿੱਤਾ ਤੇ ਮਾਲਾ ਜਿਹੜੀ ਹੈ ਤੇਜ਼ੀ ਦੇ ਨਾਲ ਕਰ ਲਿਆ, ਮਾਲਾ ਤੇਜ਼ੀ ਦੇ ਨਾਲ ਕਰ ਲਿਆ। ਉਧਰੋਂ ਡਾਂਗਾਂ ਵਾਲੇ ਆ ਗਏ। ਡਾਂਗਾਂ ਵਾਲੇ ਆ ਕੇ ਬਾਬੇ ਅਦਲੀ ਨੂੰ ਪੁੱਛਣ ਲੱਗੇ ਕਿ ਸਾਧੂ ਜੀ, ਮਹਾਤਮਾ ਜੀ, ਸਾਡਾ ਚੋਰ ਨਹੀਂ ਦੇਖਿਆ? ਸਾਡੀਆਂ ਮੱਝਾਂ ਕੱਢ ਕੇ ਲਿਆਇਆ। ਇਤਿਹਾਸ ਗਵਾਹੀ ਭਰਦਾ ਹੈ ਕਿ ਬਾਬਾ ਅਦਲੀ ਜਿਹੜਾ ਸੱਚਾ ਸੁੱਚਾ ਸਿੱਖ ਸੀ, ਉਸਨੇ ਝੂਠ ਨਾ ਮਾਰਿਆ ਤੇ ਕਹਿਣ ਲੱਗਾ, ਆਹ ਤੁਹਾਡਾ ਚੋਰ ਬੈਠਾ ਜੀ, ਫੜ ਲਓ।
ਜਦੋਂ ਡਾਂਗਾ ਵਾਲਿਆਂ ਨੇ ਵੇਖਿਆ ਕਿ ਉਹ ਬਾਬੇ ਦੀ ਭਗਤੀ ਲੱਗੀ ਹੋਈ ਆ, ਮਾਲਾ ਫੇਰਿਆ, ਤੇ ਉਹ ਕਹਿਣ ਲੱਗੇ ਕਿ ਇਹ ਤਾਂ ਕੋਈ ਮਹਾਤਮਾ ਬੰਦਾ, ਇਹ ਸਾਡਾ ਚੋਰ ਨਹੀਂਗਾ। ਤੇ ਕਹਿਣ ਲੱਗੇ ਕਿ ਸਾਡੇ ਇੱਥੇ ਡੰਗਰ ਪਸ਼ੂ ਤਾਂ ਨਹੀਂ ਦੇਖੇ? ਕਹਿੰਦੇ ਛੱਪੜੀ ਦੇ ਵਿੱਚ ਡੰਗਰ ਪਸ਼ੂ ਤੇ ਬਹੁਤ ਨੇ, ਵੇਖ ਲਓ, ਜੇ ਤੁਹਾਡੇ ਤੇ ਲੈ ਜਾਓ। ਇਤਿਹਾਸ ਗਵਾਹੀ ਭਰਦਾ ਕਿ ਜਦੋਂ ਉਹਨਾਂ ਨੇ ਆਪਣੇ ਪਸ਼ੂ ਪਛਾਣੇ, ਜਿਹੜੀਆਂ ਮੱਝਾਂ ਕਾਲੀਆਂ ਸਨ ਬੂਰੀਆਂ ਹੋ ਗਈਆਂ, ਜਿਹੜੀਆਂ ਬੂਰੀਆਂ ਸਨ ਕਾਲੀਆਂ ਹੋ ਗਈਆਂ। ਇਤਿਹਾਸ ਗਵਾਹੀ ਭਰਿਆ ਕਿ ਮੱਝਾਂ ਵਾਲਿਆਂ ਕੋਲ ਮੱਝਾਂ ਨਾ ਪਛਾਣੀਆਂ ਗਈਆਂ। ਤੇ ਉਹਨਾਂ ਨੇ ਕਿਹਾ ਕਿ ਇਹ ਮੱਝਾਂ ਸਾਡੀਆਂ ਨਹੀਂ। ਬਾਬੇ ਅਦਲੀ ਨੇ ਕਿਹਾ ਜੇ ਤੁਹਾਡੀਆਂ ਨਹੀਂ ਫਿਰ ਵੀ ਤੁਸੀਂ ਲੈ ਜਾਓ। ਉਹ ਮੱਝਾਂ ਲੈ ਕੇ ਘਰ ਦੇ ਵਿੱਚ ਆ ਗਏ। ਇੱਧਰ ਗੁਰੂ ਅਰਜਨ ਪਾਤਸ਼ਾਹ ਦਾ ਨਾਮ ਲੈ ਕੇ ਸਿਮਰਨਾ ਕਰ ਰਿਹਾ ਸੀ ਬਾਬਾ ਬਿਧੀ ਚੰਦ। ਬਾਬਾ ਅਦਲੀ ਆਇਆ, ਕਹਿਣ ਲੱਗਾ, ਭਾਈ ਸਿੱਖਾ, ਤੇਰੇ ਕੋਲੋਂ ਬਲਾ ਟਲ ਗਈ ਆ, ਆ ਮਾਲਾ ਸਾਡੀ ਹੁਣ ਸਾਨੂੰ ਦੇ ਦੇ, ਤੂੰ ਆਪਣੇ ਰਾਹ ਪੈ। ਬਾਬਾ ਬਿਧੀ ਚੰਦ ਕਹਿਣ ਲੱਗਾ ਕਿ ਗੁਰੂ ਅਰਜਨ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਬਹੁਤ ਸ਼ਕਤੀ ਆ ਕਿ ਬਾਬਾ ਅਦਲੀ, ਜੇ ਤੂੰ ਇਹ ਮਾਲਾ ਜਿਹੜੀ ਮੈਨੂੰ ਦੇ ਦੇਵੇਂ, ਇਹ ਤਾਂ ਢੰਗ ਹੀ ਬੜਾ ਵਧੀਆ। ਕਹਿੰਦਾ ਤੂੰ ਮਾਲਾ ਦਾ ਕੀ ਕਰੇਗਾ? ਕਹਿੰਦਾ ਢੰਗ ਐਡਾ ਵਧੀਆ, ਚੋਰੀ ਕਰਿਆ ਕਰਾਂਗਾ, ਮੱਝਾਂ ਕੱਢਿਆ ਕਰਾਂਗਾ, ਜਦੋਂ ਡਾਂਗਾ ਵਾਲੇ ਆਇਆ ਕਰਨਗੇ ਮਾਲਾ ਫੜ ਕੇ ਫੇਰਨਾ ਸ਼ੁਰੂ ਕਰ ਦੇਵਾਂਗਾ। ਬਾਬਾ ਅਦਲੀ ਜਿਹੜਾ ਸੱਚਾ ਸੁੱਚਾ ਸਿੱਖ ਸੀ, ਕਹਿਣ ਲੱਗਾ, ਸਿੱਖਾ, ਇਹ ਮਾਲਾ ਜਿਹੜੀ ਸਾਡੇ ਆਖੇ ਲੱਗਦੀ ਆ, ਤੇਰੇ ਆਖੇ ਨਹੀਂ ਲੱਗਣਾ। ਅਸੀਂ ਗੁਰੂ ਅਰਜਨ ਪਾਤਸ਼ਾਹ ਦੀ ਭਗਤੀ ਕੀਤੀ ਹੋਈ ਆ, ਨਾਮ ਸਿਮਰਨਾ ਲਿਆ ਹੋਇਆ, ਚਰਨ ਪੌਲ ਲਈ ਹੋਈ ਆ, ਇਹਨੇ ਸਾਡੇ ਆਖੇ ਲੱਗਣਾ, ਤੇਰੇ ਆਖੇ ਨਹੀਂ ਲੱਗਣਾ। ਉਹ ਕਹਿਣ ਲੱਗਾ ਫਿਰ ਮੈਨੂੰ ਆਪਣਾ ਚੇਲਾ ਬਣਾ ਲਾ। ਜਦੋਂ ਉਹਨੇ ਕਿਹਾ ਨਾ ਚੇਲਾ ਬਣਾ ਲਾ, ਤਾਂ ਮੈਂ ਗੱਲ ਸੋਚਣਾ ਸਾਂ, ਜੇ ਹੁੰਦਾ ਅੱਜ ਦਾ ਗੁਰੂ ਮਾਰਦਾ ਕੰਨ ਵਿੱਚ ਫੂਕ, ਕਹਿੰਦਾ ਕੰਨਾ ਮੰਨਾ ਕੁਰ, ਤੂੰ ਮੇਰਾ ਸਿੱਖ ਤੇ ਮੈਂ ਤੇਰਾ ਗੁਰ। ਪਰ ਬਾਬਾ ਅਦਲੀ ਜਿਹੜਾ ਸੱਚਾ ਸੁੱਚਾ ਸਿੱਖ ਸੀ, ਕਹਿਣ ਲੱਗਾ ਕਿ ਇਹ ਨਹੀਂ ਹੋ ਸਕਦਾ। ਉਹ ਕਹਿਣ ਲੱਗਾ ਫਿਰ ਮੈਨੂੰ ਗੁਰੂ ਅਰਜਨ ਪਾਤਸ਼ਾਹ ਜੀ ਕੋਲ ਲੈ ਜਾ। ਬਾਬਾ ਅਦਲੀ ਜਿਹੜਾ ਬਾਬਾ ਬਿਧੀ ਚੰਦ ਨੂੰ ਗੁਰੂ ਅਰਜਨ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਲੈ ਆਇਆ ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਿਹਾ ਕਿ ਸਿੱਖਾ, ਅੱਜ ਤੋਂ ਗਾਂਹ ਚੋਰੀ ਨਹੀਂ ਕਰਨੀ। ਕਹਿੰਦਾ ਨਹੀਂ ਮਹਾਰਾਜ, ਅੱਜ ਤੋਂ ਗਾਂਹ ਚੋਰੀ ਇਹ ਤਾਂ ਸਵਾਲ ਹੀ ਨਹੀਂ ਉੱਠਦਾ, ਅੱਜ ਤੋਂ ਗਾਂਹ ਚੋਰੀ ਨਹੀਂ ਕਰਦੇ। ਤੇ ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਗਿਆ ਬਾਬਾ ਬਿਧੀ ਚੰਦ, ਨਾਮ ਸਿਮਰਨਾ ਸ਼ੁਰੂ ਕਰਤਾ, ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਇਤਿਹਾਸ ਗਵਾਹੀ ਭਰਦਾ ਕਿ ਗੁਰੂ ਦਰ ਦੇ ਵਿੱਚ ਹੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਜਿਹੜੇ ਵੀ ਗੁਰੂ ਸਾਹਿਬ ਜੀ ਡਿਊਟੀ ਲਾਉਂਦੇ, ਉਹੀ ਬਾਬਾ ਬਿਧੀ ਚੰਦ ਜਿਹੜਾ ਭੱਜ ਭੱਜ ਕੇ ਕਰਿਆ ਕਰਦੇ ਸਨ।
ਇਤਿਹਾਸ ਗਵਾਹੀ ਭਰਦਾ ਕਿ ਸੰਨ 1606 ਦੇ ਵਿੱਚ, 6 ਜੂਨ 1606 ਦੇ ਵਿੱਚ ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਹੁੰਦੀ ਹੈ, ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਉਮਰ 17 ਸਾਲ ਦੀ ਹੈ। 17 ਸਾਲ ਦੀ ਉਮਰ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰ ਦਿੱਤੀ, ਐਲਾਨ ਕਰ ਦਿੱਤਾ, ਹੁਣ ਦੁਸ਼ਾਲਿਆਂ ਦੀ ਥਾਂ ਚੰਗੀਆਂ ਜਵਾਨੀਆਂ, ਚੰਗਿਆਂ ਘੋੜਿਆਂ, ਨੇਜਿਆਂ ਦੀ ਲੋੜ ਆ, ਕਿਉਂਕਿ ਜ਼ਾਲਮ ਸਰਕਾਰ ਨੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸਿਰ ਵਿੱਚ ਰੇਤਾ ਪਾ ਕੇ ਸ਼ਹੀਦ ਕਰ ਦਿੱਤਾ ਹੈ। ਹਜ਼ਾਰਾਂ ਸੰਗਤਾਂ ਹੁਕਮ ਸੁਣ ਕੇ ਗੁਰੂ ਸਾਹਿਬ ਜੀ ਨੂੰ ਭੇਟਾਵਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਾਡੇ ਖੇਮਕਰਨ ਦਾ ਭਾਈ ਮੋਹਰੀ ਤਰਖਾਣ, ਜਿਹਨੇ ਗੁਰੂ ਸਾਹਿਬ ਜੀ ਨੂੰ ਲੱਕੜ ਦੀ ਤੋਪ ਜਿਹੜੀ ਭੇਟ ਕੀਤੀ, ਉਸ ਲੱਕੜ ਦੀ ਤੋਪ ਦਾ ਇਸਤੇਮਾਲ ਗੁਰੂ ਸਾਹਿਬ ਜੀ ਨੇ ਸੰਨ 1634 ਦੇ ਵਿੱਚ ਜਦੋਂ ਅੰਮ੍ਰਿਤਸਰ ਦੀ ਜੰਗ ਹੋਈ ਸੀ, ਉਦੋਂ ਉਹਦੇ ਵਿੱਚ ਕੀਤਾ ਸੀ ਤੇ ਜ਼ਾਲਮ ਸਰਕਾਰ ਦੇ ਛੱਕੇ ਛੁਡਾ ਕੇ ਰੱਖ ਦਿੱਤੇ ਸਨ। ਇਤਿਹਾਸ ਇੱਥੋਂ ਤੱਕ ਗਵਾਹੀ ਭਰਦਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਚਾਰ ਜੰਗਾਂ ਲੜੀਆਂ ਤੇ ਚਾਰੇ ਜੰਗਾਂ ਦੇ ਵਿੱਚ ਬਾਬਾ ਬਿਧੀ ਚੰਦ ਨੇ ਵੱਧ ਘੱਟ ਕੇ ਸਾਥ ਦਿੱਤਾ ਸੀ। ਭੱਜ ਭੱਜ ਕੇ ਸੇਵਾ ਕਰਿਆ ਕਰਦੇ, ਜਿਹੜੀ ਵੀ ਗੁਰੂ ਸਾਹਿਬ ਜੀ ਡਿਊਟੀ ਲਾਉਂਦੇ ਸਨ, ਬਾਬਾ ਬਿਧੀ ਚੰਦ ਭੱਜ ਕੇ ਕਰਿਆ ਕਰਦੇ ਸਨ। ਇੱਥੇ ਘਟਨਾ ਮਿਲਦੀ ਆ ਕਿ ਕਾਬਲ ਦਾ ਇੱਕ ਸਿੱਖ ਸੇਠ ਕਰੋੜੀ ਮੱਲ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵਾਸਤੇ ਦੋ ਨਸਲਾਈ ਘੋੜੇ ਲੈ ਕੇ ਆਉਂਦਾ। ਇੱਕ ਦਾ ਨਾਮ ਗੁਰਲਾਬ ਸਿੰਘ ਤੇ ਇੱਕ ਦਾ ਨਾਮ ਗੁਲਾਬ ਸਿੰਘ। ਦੋ ਨਸਲੀ ਘੋੜੇ ਲੈ ਕੇ ਆਉਂਦਾ। ਜਦੋਂ ਲਾਹੌਰ ਦੇ ਵਿੱਚ ਆਇਆ, ਉਥੋਂ ਦਾ ਵਜ਼ੀਰ ਜਿਹੜਾ ਸੌਂਦੇ ਖਾਂ, ਉਸ ਦੀ ਨਿਗਾਹ ਜਿਹੜੀ ਘੋੜਿਆਂ ਦੇ ਉੱਤੇ ਪੈ ਜਾਂਦੀ। ਜਦੋਂ ਘੋੜੇ ਦੇਖੇ, ਬਹੁਤ ਸੋਹਣੇ ਸਨ। ਉਸ ਦਾ ਮਨ ਜਿਹੜਾ ਬੇਈਮਾਨ ਹੋ ਗਿਆ, ਕਹਿਣ ਲੱਗਾ, ਸੇਠਾ, ਘੋੜੇ ਮੁੱਲ ਵੇਚਣੇ ਤਾਂ ਵੇਚ ਲਾ। ਤੇ ਸੇਠ ਕਰੋੜੀ ਮੱਲ ਕਹਿਣ ਲੱਗਾ, ਕਹਿੰਦਾ, ਨਹੀਂ ਬਾਦਸ਼ਾਹ, ਇਹ ਘੋੜੇ ਮੁੱਲ ਵੇਚਣ ਵਾਸਤੇ ਨਹੀਂ ਗੇ, ਇਹ ਤਾਂ ਮੇਰੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਵਾਸਤੇ ਲੈ ਕੇ ਚੱਲਿਆ। ਸੌਂਦੇ ਖਾਂ ਜਿਹੜਾ ਬੜਾ ਗੁੱਸੇ ਦੇ ਵਿੱਚ ਆਇਆ, ਕਹਿਣ ਲੱਗਾ, ਜਿਹੜਾ ਦਿੱਲੀ ਤਖਤ ਦੇ ਉੱਤੇ ਬੈਠਾ ਉਹ ਹੋ ਗਿਆ ਝੂਠਾ ਬਾਦਸ਼ਾਹ, ਤੇਰਾ ਗੁਰੂ ਕਿਵੇਂ ਸੱਚਾ ਪਾਤਸ਼ਾਹ? ਇਤਿਹਾਸ ਗਵਾਹੀ ਭਰਦਾ, ਧੱਕੇ ਦੇ ਨਾਲ ਘੋੜੇ ਖੋਹ ਲਏ ਨੇ। ਜਾਂਦੇ ਹੋਏ ਨੂੰ ਮਿਹਣਾ ਮਾਰ ਦਿੱਤਾ, ਜੇ ਤੇਰੇ ਗੁਰੂ ਦੇ ਬਾਹਾਂ ਦੇ ਵਿੱਚ ਬਲ ਹੈਗਾ, ਇਹ ਘੋੜੇ ਜਿਹੜੇ ਸਾਡੇ ਤੋਂ ਜ਼ੋਰ ਦੇ ਨਾਲ ਖੋਹ ਕੇ ਜਾਵੇ, ਫਿਰ ਦੇਖਾਂਗੇ।
ਇਤਿਹਾਸ ਗਵਾਹੀ ਭਰਦਾ ਹੈ, ਸੇਠ ਕਰੋੜੀ ਮੱਲ ਜਦੋਂ ਭਾਈ ਕੀ ਡਰੌਲੀ ਆਇਆ, ਹਜ਼ਾਰਾਂ ਸੰਗਤਾਂ ਨੇ ਆਪਣੀ ਆਪਣੀ ਭੇਟ ਗੁਰੂ ਸਾਹਿਬ ਜੀ ਨੂੰ ਭੇਟ ਕੀਤੀਆਂ। ਬਾਬਾ ਬਿਧੀ, ਵਾਹਿਗੁਰੂ, ਸੇਠ ਕਰੋੜੀ ਮੱਲ ਖਾਲੀ ਹੱਥੀਂ ਮੱਥਾ ਟੇਕ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਗੁਰੂ ਸਾਹਿਬ ਜੀ ਪੁੱਛਣ ਲੱਗੇ ਕਿ ਸੇਠਾ, ਕੀ ਹੋਇਆ, ਰੋਂਦਾ ਕਿਉਂ ਪਿਆ? ਕਹਿਣ ਲੱਗਾ, ਮਹਾਰਾਜ, ਤੁਹਾਡੇ ਵਾਸਤੇ ਦੋ ਨਸਲੀ ਘੋੜੇ ਲੈ ਕੇ ਆਇਆ ਸਾਂ, ਬਹੁਤ ਸੋਹਣੇ ਸਨ। ਜਦੋਂ ਮੈਂ ਲਾਹੌਰ ਦੇ ਵਿੱਚ ਆਇਆ, ਸੌਦੇ ਖਾਂ ਦੀ ਨਿਗਾਹ ਪੈ ਗਈ ਤੇ ਘੋੜੇ ਮੇਰੇ ਤੋਂ ਜ਼ੋਰ ਦੇ ਨਾਲ ਖੋਹ ਲਏ ਨੇ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਸੇਠਾ, ਤੂੰ ਸਾਡੇ ਵਾਸਤੇ, ਗੁਰੂ ਨਾਨਕ ਦੇ ਘਰ ਵਾਸਤੇ ਜਿਹੜੀ ਭੇਟਾ ਲੈ ਕੇ ਆਇਆ ਸਾਂ, ਗੁਰੂ ਨਾਨਕ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਗਈ ਆ। ਜੇ ਘੋੜੇ ਸਾਡੇ ਨੇ ਤੇ ਸਾਡੇ ਹੋ ਤੇ ਸਾਡੇ ਆਪੇ ਆ ਜਾਣਗੇ। ਤੂੰ ਮੰਗ, ਕੀ ਮੰਗਦਾ? ਸੇਠ ਕਰੋੜੀ ਮੱਲ ਕਹਿਣ ਲੱਗਾ, ਪਾਤਸ਼ਾਹ, ਮੇਰੀ ਸਭ ਤੋਂ ਵੱਡੀ ਮੰਗ ਇਹ ਆ, ਜਿਹੜੇ ਤੁਹਾਡੇ ਘੋੜੇ ਨੇ ਤੁਹਾਡੇ ਕੋਲ ਆਉਣੇ ਚਾਹੀਦੇ ਨੇ। ਫਿਰ ਗੁਰੂ ਸਾਹਿਬ ਜੀ ਨੇ ਕਿਹਾ, ਸੇਠਾ, ਨਾ ਘਬਰਾ, ਗੁਰੂ ਨਾਨਕ ਦੀ ਭੇਟ ਆ, ਆਪੇ ਆ ਜਾਣਗੇ, ਤੂੰ ਨਾ ਘਬਰਾ, ਮੰਗ ਕੀ ਮੰਗਦਾ? ਇਤਿਹਾਸ ਗਵਾਹੀ ਭਰਦਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਤਿੰਨ ਵਾਰਾਂ ਉਸ ਸੇਠ ਨੂੰ ਕਿਹਾ ਸੀ, ਮੰਗ ਲਾ ਜੋ ਕੁਝ ਮੰਗਣਾ, ਤੇ ਉਸ ਤਿੰਨ ਵਾਰ ਹੀ ਉਸ ਸੇਠ ਨੇ ਕਿਹਾ ਸੀ ਕਿ ਪਾਤਸ਼ਾਹ, ਜਿਹੜੀ ਤੁਹਾਡੀ ਭੇਟਾ ਤੁਹਾਡੇ ਦਰਗਾਹ ਦੇ ਵਿੱਚ ਆਉਣੀ ਚਾਹੀਦੀ ਹੈ। ਇਤਿਹਾਸ ਗਵਾਹੀ ਭਰਦਾ ਕਿ ਮਲਵਈ ਸਰਦਾਰ ਹੱਥ ਦੇ ਵਿੱਚ ਕਿਰਪਾਨਾਂ ਫੜੀਆਂ ਆਏ ਗੁਰੂ ਸਾਹਿਬ ਜੀ ਦੇ ਕੋਲ। ਪਾਤਸ਼ਾਹ, ਤੁਸੀਂ ਕਹਿੰਦੇ ਹੁੰਦੇ ਸੀ ਕਿ ਸਰਕਾਰ ਦੇ ਨਾਲ ਟਾਕਰਾ ਲੈਣਾ, ਲੱਗਦਾ ਉਹ ਸਮਾਂ ਆ ਗਿਆ। ਲਾਹੌਰ ਦੇ ਉੱਤੇ ਹਮਲਾ ਕਰੀਏ ਤੇ ਘੋੜੇ ਸਾਡੇ ਜ਼ੋਰ ਦੇ ਨਾਲ ਖੋਹ ਕੇ ਲਿਆਈਏ। ਬਾਬਾ ਬਿਧੀ ਚੰਦ ਲਾਗੇ ਬੈਠਾ ਸੀ। ਕਹਿੰਦਾ, ਮਲਵਈ ਸਰਦਾਰ ਐਵੇਂ ਘਾਬਰੇ ਫਿਰਦੇ ਨੇ, ਜੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਵੇ, ਇਹ ਘੋੜੇ ਮੈਂ ਲਿਆ ਸਕਦਾ। ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬਿਧੀ ਚੰਦ ਦੀ ਡਿਊਟੀ ਲੱਗਦੀ ਹੈ ਕਿ ਤੁਸੀਂ ਘੋੜੇ ਲੈ ਕੇ ਆਉਣੇ ਨੇ। ਬਾਬਾ ਬਿਧੀ ਚੰਦ ਗਿਆ, ਪਹਿਲਾ ਘੋੜਾ ਲਿਆਂਦਾ ਘਾਈ ਬਣ ਕੇ। ਘਾਈ ਬਣ ਕੇ ਗਿਆ, ਉੱਥੇ ਵਿਸ਼ਵਾਸ ਬਣਾਇਆ, ਇੱਕ ਮਹੀਨਾ ਉੱਥੇ ਰਿਹਾ ਤੇ ਘੋੜੇ ਲੈ ਕੇ ਆਇਆ। ਜਦੋਂ ਘੋੜੇ ਲੈ ਕੇ ਆਇਆ, ਇੱਕ ਘੋੜਾ ਆਇਆ ਤੇ ਗੁਰੂ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਨੂੰ ਆਪਣੀ ਛਾਤੀ ਦੇ ਨਾਲ ਲਾਇਆ, ਗਲਵੱਕੜੀ ਦੇ ਵਿੱਚ ਲਿਆ, ਕਹਿ ਦਿੱਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਭਾਵ ਕਿ ਬਾਬਾ ਬਿਧੀ ਚੰਦ ਨੂੰ ਆਪਣਾ ਸੀਨਾ ਬਣਾ ਲਿਆ।
ਭਾਈ ਜੇਠਾ ਜੀ ਘੋੜਿਆਂ ਦੀ ਸੇਵਾ ਕਰਿਆ ਕਰਦੇ ਸਨ। ਕਹਿਣ ਲੱਗੇ, ਪਾਤਸ਼ਾਹ, ਇਹ ਘੋੜੇ ਜਿਹੜੇ ਆਪਸ ਵਿੱਚ ਨਿਖੜ ਗਏ ਨੇ, ਇਹਨਾਂ ਨੂੰ ਇਕੱਠਿਆਂ ਕਰਨਾ ਚਾਹੀਦਾ, ਕਿਉਂਕਿ ਨਾ ਇਹ ਕੁਝ ਖਾ ਰਿਹਾ, ਇਤਿਹਾਸ ਗਵਾਹੀ ਭਰਦਾ ਕਿ ਜਿਹੜਾ ਲਾਹੌਰ ਦੇ ਵਿੱਚ ਉਹ ਵੀ ਨਹੀਂ ਕੁਝ ਖਾ ਰਿਹਾ ਸੀ। ਜਦੋਂ ਭਾਈ ਜੇਠੇ ਨੇ ਆ ਕੇ ਕਿਹਾ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਬਿਧੀ ਚੰਦਾ, ਹੁਣ ਦੂਸਰਾ ਘੋੜਾ ਕਦੋਂ ਲੈ ਆਏਗਾ? ਬਾਬਾ ਬਿਧੀ ਚੰਦ ਕਹਿਣ ਲੱਗਾ, ਪਾਤਸ਼ਾਹ, ਤੁਹਾਡੀ ਕਿਰਪਾ ਹੋਵੇ, ਹੁਣ ਤੇ ਮੈਂ 7-8 ਦਿਨਾਂ ਦੇ ਵਿੱਚ ਆ ਜਾਵਾਂਗਾ। ਬਾਬਾ ਬਿਧੀ ਚੰਦ ਗਿਆ, ਇਹਨੇ ਜਿਹੜਾ ਪਖੰਡੀ ਦਾ ਰੂਪ ਧਾਰਨ ਕੀਤਾ, ਜਿਵੇਂ ਆਮ ਅੱਜ ਕੱਲ੍ਹ ਦੇਖੀਦਾ ਬਾਬੇ ਜਿਹੜੇ ਘਰਾਂ ਦੇ ਵਿੱਚ ਆਉਂਦੇ ਨੇ ਤੇ ਸਾਡੀਆਂ ਮਾਈਆਂ ਭੈਣਾਂ ਜਿਹੜੀਆਂ ਇਕੱਠੀਆਂ ਹੋ ਜਾਂਦੀਆਂ ਕਿ ਮੇਰੇ ਪੱਪੂ ਦਾ ਵਿਆਹ ਕਦੋਂ ਹੋਊਗਾ, ਮੇਰੇ ਫਲਾਣੇ ਦਾ ਵਿਆਹ ਕਦੋਂ ਹੋਊਗਾ, ਸਾਡੀ ਜ਼ਮੀਨ ਜਾਗਦੀ ਜਾਂ ਸੁੱਤੀ ਆ। ਜੇ ਤਾਂ ਸੇਵਾ ਰੱਜ ਕੇ ਕਰਾਂਗੇ ਫਿਰ ਤਾਂ ਜ਼ਮੀਨ ਜਾਗਦੀ ਆ, ਨਹੀਂ ਤਾਂ ਜ਼ਮੀਨ ਸੌਂ ਵੀ ਜਾਂਦੀ ਆ। ਇਹੋ ਜਿਹੇ ਪਖੰਡੀ ਦਾ ਸਾਧ ਦਾ ਰੂਪ ਧਾਰਨ ਕਰਕੇ ਬਾਬਾ ਬਿਧੀ ਚੰਦ ਜਦੋਂ ਕਿਲੇ ਦੇ ਕੋਲ ਪਹੁੰਚਿਆ, ਉੱਥੇ ਸੌਂਦੇ ਖਾਂ ਦੀ ਨਿਗਾਹ ਪੈ ਗਈ। ਪੁੱਛਣ ਲੱਗਾ, ਜਦੋਂ ਆਇਆ ਕਹਿਣ ਲੱਗਾ, ਉਸਨੇ ਪਹਿਲਾਂ ਪਰਖ ਲਈ, ਕਹਿੰਦਾ ਅਸੀਂ ਕਿੱਦਾਂ ਮੰਨ ਲਈਏ ਕਿ ਤੂੰ ਵੱਡਾ ਸਾਧੂ ਆ, ਤੂੰ ਸਾਰਿਆਂ ਅੰਤਰ ਦੀਆਂ ਜਾਣਨ ਵਾਲਾ। ਕਹਿੰਦਾ ਸਾਡੀ ਪੁੱਛ, ਅਸੀਂ ਕੀ ਕਰਨ ਵਾਸਤੇ ਆਏ ਆ? ਬਾਬਾ ਬਿਧੀ ਚੰਦ ਨੇ, ਕਿਉਂਕਿ ਉਸ ਨੂੰ ਤਾਂ ਸਾਰਾ ਪਤਾ ਸੀ, ਕਿਉਂਕਿ ਘੋੜਾ ਤੇ ਉਹੀ ਲੈ ਕੇ ਗਿਆ ਸੀ, ਕਹਿਣ ਲੱਗਾ ਤੁਹਾਡਾ ਕੋਈ ਡੰਗਰ ਪਸ਼ੂ ਗਵਾਚਾ? ਜਦੋਂ ਉਹਨੇ ਕਿਹਾ ਕੋਈ ਡੰਗਰ ਪਸ਼ੂ ਗਵਾਚਾ, ਸੌਂਦੇ ਖਾਂ ਜਿਹੜਾ ਬਾਬਾ ਬਿਧੀ ਚੰਦ ਦੇ ਚਰਨਾਂ ਦੇ ਵਿੱਚ ਡਿੱਗ ਜਾਂਦਾ, ਕਹਿੰਦਾ ਸਾਡਾ ਘੋੜਾ ਕੋਈ ਖੋਲ ਕੇ ਲੈ ਗਿਆ, ਸਾਨੂੰ ਭਾਲ ਕੇ ਦੇ। ਬਾਬਾ ਬਿਧੀ ਚੰਦ ਗਿਆ, ਕਿਲੇ ਦੇ ਵਿੱਚ ਗਿਆ, ਉਸ ਨੇ ਕਾਠੀ ਮੰਗਾ ਲਈ, ਸਾਰੇ ਸ਼ਸਤਰ ਮੰਗਾ ਲਏ, ਸਭ ਕੁਝ ਮੰਗਾ ਲਿਆ। ਉਹ ਕਹਿਣ ਲੱਗਾ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ, ਤੁਹਾਡੇ ਕਿਲੇ ਦੇ ਵਿੱਚ ਇੱਕ ਘਾਈ ਆਇਆ ਸੀ, ਤੁਹਾਡਾ ਘੋੜਾ ਉਹ ਲੈ ਗਿਆ। ਕਹਿੰਦਾ ਕਿੱਦਾਂ ਲੈ ਗਿਆ? ਕਹਿੰਦਾ ਜਿੱਦਾਂ ਲੈ ਕੇ ਗਿਆ ਮੈਨੂੰ ਉਦਾਂ ਹੀ ਕਰਨਾ ਪਵੇਗਾ, ਫਿਰ ਮੈਂ ਤੁਹਾਨੂੰ ਦੱਸ ਸਕਦਾ। ਕਹਿੰਦਾ ਰਾਤ ਦਾ ਸਮਾਂ ਹੋ ਲੱਗੋ। ਰਾਤ ਦਾ ਸਮਾਂ ਹੋਇਆ, ਵਜ਼ੀਰ ਬਾਦਸ਼ਾਹ ਨੂੰ ਕਿਹਾ ਕਿ ਤੂੰ ਬੁਰਜ ਦੇ ਉੱਤੇ ਚੜ੍ਹ ਜਾ, ਤੇ ਬਾਕੀਆਂ ਨੂੰ ਸਾਰਿਆਂ ਨੂੰ ਕਮਰੇ ਦੇ ਵਿੱਚ ਤਾੜ ਦਿੱਤਾ ਸੀ। ਜਦੋਂ ਕਮਰੇ ਦੇ ਵਿੱਚ ਤਾੜ ਦਿੱਤਾ ਸੀ, ਕਿਉਂਕਿ ਪਹਿਲਾ ਘੋੜਾ ਜਦੋਂ ਗਿਆ ਸੀ ਘਾਈ ਬਣ ਕੇ, ਉਸਨੇ ਸਾਰਿਆਂ ਨੂੰ ਸ਼ਰਾਬ ਪਿਆ ਕੇ ਗਿਆ ਸੀ। ਘੋੜਾ ਲੱਗੇ ਸਾਰੇ ਵਜ਼ੀਰਾਂ ਨੂੰ ਸ਼ਰਾਬ ਪਿਆ ਦਿੱਤੀ ਸੀ। ਜਦੋਂ ਸਾਰੇ ਵਜ਼ੀਰ ਸੁਰਤ ਹੋ ਗਏ ਸਨ ਤੇ ਬਾਬਾ ਬਿਧੀ ਚੰਦ ਨੇ ਪਹਿਲਾ ਘੋੜਾ ਉਦੋਂ ਕੱਢਿਆ ਸੀ। ਦੂਸਰਾ ਘੋੜਾ ਉਸਨੇ ਕਾਠੀ ਪਾਈ, ਸਭ ਕੁਝ ਪਾਇਆ ਤੇ ਘੋੜੇ ਦੇ ਉੱਤੇ ਚੜ੍ਹ ਗਿਆ। ਕਹਿਣ ਲੱਗਾ ਕਿ ਪਹਿਲਾ ਘੋੜਾ ਵੀ ਏਦਾਂ ਗਿਆ ਸੀ ਤੇ ਦੂਸਰਾ ਘੋੜਾ ਵੀ ਹੁਣ ਏਦਾਂ ਚੱਲਿਆ ਗਿਆ। ਬਾਬਾ ਬਿਧੀ ਚੰਦ ਦੂਸਰਾ ਘੋੜਾ ਲੈ ਕੇ ਵੀ ਜਦੋਂ ਭਾਈ ਕੀ ਡਰੌਲੀ ਆਇਆ ਤੇ ਗੁਰੂ ਸਾਹਿਬ ਜੀ ਨੇ ਹਜ਼ਾਰਾਂ ਬਖਸ਼ਿਸ਼ਾਂ ਕੀਤੀਆਂ ਨੇ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਬਾਬਾ ਬਿਧੀ ਚੰਦਾ ਮੰਗ ਲਾ, ਕੀ ਮੰਗਦਾ? ਇਤਿਹਾਸ ਗਵਾਹੀ ਭਰਦਾ ਕਿ ਬਾਬਾ ਬਿਧੀ ਚੰਦ ਨੇ ਚਾਰ ਚੀਜ਼ਾਂ ਮੰਗੀਆਂ ਸਨ।
ਇੱਕ ਸੰਗਤ ਮੰਗੀ ਸੀ, ਪੰਗਤ ਮੰਗੀ ਸੀ, ਵਿਸ਼ਵਾਸ ਮੰਗਿਆ ਤੇ ਇੱਕ ਘਟਨਾਕਾਰਾਂ ਨੇ ਇੱਕ ਹੋਰ ਚੀਜ਼ ਲਿਖੀ ਆ ਤੇ ਇੱਕ ਉਹ ਮੰਗੀ ਸੀ। ਚਾਰ ਭੇਟਾਵਾਂ ਗੁਰੂ ਸਾਹਿਬ ਜੀ ਦੇ ਕੋਲ ਮੰਗੀਆਂ ਸੀ। ਅੱਜ ਵੀ ਉਹਨਾਂ ਦੀ ਪੀੜ੍ਹੀ ਦਰ ਦੇ ਵਿੱਚ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਜਿਹੜੇ ਕਿ ਬਹੁਤ ਮਹਾਂਪੁਰਸ਼ ਨੇ, ਜਿਨ੍ਹਾਂ ਦੀ ਸੰਗਤ ਕਰਨ ਦਾ ਦਾਸ ਨੂੰ ਸੁਭਾਗ ਪ੍ਰਾਪਤ ਹੋਇਆ, ਗੁਰੂ ਦੇ ਨਾਲ ਦਾਸ ਨੂੰ ਜੋੜਿਆ। ਅਸੀਂ ਬਾਬਾ ਜੀ ਦੀ ਇਹੋ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਜੀ ਕਿਰਪਾ ਕਰਨ, ਬਾਬਾ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਕਿਉਂਕਿ ਐਸੇ ਮਹਾਂਪੁਰਸ਼ ਨੇ ਜਿਹੜਾ ਵੀ ਆਪਣੀ ਰਸਨਾ ਦੇ ਵਿੱਚੋਂ ਬਚਨ ਕਹਿੰਦੇ ਨੇ ਉਹ ਪੂਰਾ ਹੁੰਦਾ। ਕਿਉਂਕਿ ਜਦੋਂ ਮਨੁੱਖ ਕਿਸੇ ਭਲੇ ਪੁਰਸ਼ ਦੀ ਸੰਗਤ ਕਰਦਾ ਹੈ, ਜਿੱਦਾਂ ਦਾ ਭਲਾ ਪੁਰਸ਼ ਹੁੰਦਾ ਉਹ ਗੁਰੂ ਦੇ ਨਾਲ ਜੋੜ ਕੇ ਰੱਖ ਦਿੰਦਾ। ਅਸੀਂ ਯਤਨ ਕਰਨਾ ਕਿਸੇ ਐਸੇ ਭਲੇ ਪੁਰਸ਼ ਦੀ ਸੰਗਤ ਕਰਨੀ ਆ। ਅੱਜ ਸਾਡੀ ਸੰਗਤ ਜਿਹੜੀ ਬਹੁਤ ਮਾੜੀ ਹੋ ਗਈ ਆ। ਅੱਜ ਅਸੀਂ ਨਸ਼ੇੜੀਆਂ ਦੀ ਸੰਗਤ ਕਰਦੇ ਹਾਂ, ਕਿਉਂਕਿ ਮਨੁੱਖ ਜਿੱਦਾਂ ਦੀ ਸੰਗਤ ਕਰੇਗਾ ਮਨੁੱਖ ਉਦਾਂ ਦਾ ਬਣ ਜਾਵੇਗਾ। ਜੇ ਨਸ਼ੇੜੀ ਦੀ ਸੰਗਤ ਕਰੇਗਾ ਨਸ਼ੇੜੀ ਬਣ ਜਾਵੇਗਾ, ਜੇ ਕਿਤੇ ਭਲੇ ਪੁਰਸ਼ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ ਵਾਂਗ ਬਣ ਜਾਵੇਗਾ। ਇਹ ਹੁਣ ਅਸੀਂ ਸੋਚਣਾ ਕਿ ਅਸੀਂ ਕਿਹੜੀ ਸੰਗਤ ਕਰਨੀ, ਭਲੇ ਪੁਰਸ਼ ਦੀ ਸੰਗਤ ਕਰਨੀ ਆ ਜਾਂ ਨਸ਼ੇੜੀ ਦੀ ਸੰਗਤ ਕਰਨੀ ਆ, ਜਾਂ ਚੰਗਾ ਇਨਸਾਨ ਬਣਨਾ ਜਾਂ ਚੋਰ ਡਾਕੂ ਬਣਨਾ, ਇਹ ਸਾਨੂੰ ਸੋਚਣਾ ਪਵੇਗਾ। ਇੱਕ ਵਾਰ ਫਿਰ ਆਪ ਸਰਬੱਤ ਸੰਗਤਾਂ ਨੂੰ ਬਹਾਦਰ ਬਾਬਾ ਬਿਧੀ ਚੰਦ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ ਜੀ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।